ਘਰਾਂ 'ਚ ਪਾਰਟੀਆਂ ਨਹੀਂ ਖੜੀਆਂ ਹੁੰਦੀਆਂ ਕਿ ਅੱਜ ਅਸੀਂ ਪਾਰਟੀ ਬਣ ਗਈ। ਪਾਰਟੀਆਂ ਖੜੀਆਂ ਹੁੰਦੀਆਂ ਇਤਿਹਾਸ ਨਾਲ। ਅਕਾਲੀ ਦਲ ਦਾ ਇਤਿਹਾਸ ਹੈ, ਸ਼ਹਾਦਤ ਦਾ ਇਤਿਹਾਸ ਹੈ। ਅਕਾਲੀ ਦਲ ਨੂੰ ਸਾਰੇ ਚਿੰਬੜੇ ਪਏ ਆ। ਸਾਰੀਆਂ ਦਿੱਲੀ ਦੀਆਂ ਪਾਰਟੀਆਂ, ਜਿੰਨੀ ਪਾਰਟੀਆਂ, ਤਾਕਤਾਂ, ਏਜੰਸੀਆਂ, ਉਹਨਾਂ ਨੂੰ ਪਤਾ ਹੈ ਕਿ ਜੇ ਸਿੱਖ ਕੌਮ ਜਿਹੜੀ ਇੰਨੀ ਬਹਾਦਰ ਕੌਮ ਹੈ, ਉਹਨੂੰ ਕੰਟਰੋਲ 'ਚ ਕਰਨਾ ਹੈ, ਕਮਜ਼ੋਰ ਰੱਖਣਾ ਹੈ, ਤੇ ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ। ਹੁਣ ਵੀ ਆਪਾਂ ਤਾਂ ਹਾਰ ਗਏ। ਤੁਸੀਂ ਕੋਈ ਟੀਵੀ ਦੇਖ ਲਓ, ਲੀਡਰ ਦਾ ਬਿਆਨ ਦੇਖ ਲਓ, 15 ਮਿੰਟ ਰੋਜ਼ ਮੇਰੇ ਤੇ ਲਾਉਣਗੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇੱਕ ਵਾਰ ਫਿਰ ਤੋਂ ਸਟੇਜਾਂ ਤੇ ਖੜ੍ਹ ਕੇ ਦਹਾੜਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਉਹਨਾਂ ਨੇ ਵਿਰੋਧੀਆਂ ਤੇ ਤਾਂ ਤੰਜ ਕੱਸਿਆ ਹੀ ਹੈ, ਪਰ ਦੂਜੇ ਪਾਸੇ ਉਹਨਾਂ ਨੇ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਅਤੇ ਭਾਈ ਅਮ੍ਰਿਤਪਾਲ ਸਿੰਘ ਤੇ ਵੀ ਤੰਜ ਕਸੇ ਨੇ। ਬਾਦਲ ਨੇ ਆਪਣੇ ਭਾਸ਼ਣ ਦੇ ਵਿੱਚ ਵਿਰੋਧੀਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਚਾਹੇ ਕੋਈ ਜਿੰਨਾ ਮਰਜ਼ੀ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰੇ, ਪਰ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਕਮਜ਼ੋਰ ਹੋਣ ਵਾਲੀ ਪਾਰਟੀ ਨਹੀਂ। ਉਹ ਮੁੜ ਤੋਂ ਆਪਣੇ ਪੈਰਾਂ ਤੇ ਖੜ੍ਹੀ ਹੋਵੇਗੀ ਅਤੇ ਪੰਜਾਬ ਨੂੰ ਬਚਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾਵੇਗੀ। ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਲੋਕਾਂ ਤੱਕ ਵੀ ਇਹ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਲੋਕ ਅਸਲੀ ਅਤੇ ਨਕਲੀ ਦੇ ਵਿੱਚ ਫਰਕ ਕਰਨਾ ਜਲਦੀ ਤੋਂ ਜਲਦੀ ਪਹਿਚਾਣ ਲੈਣ, ਨਹੀਂ ਤਾਂ ਜੋ ਘਾਟਾ ਪਿਛਲੇ 7-8 ਸਾਲਾਂ ਦੇ ਵਿੱਚ ਖਾਧਾ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵਧਦਾ ਹੀ ਜਾਵੇਗਾ, ਨਾ ਕਿ ਘਟਦਾ ਜਾਵੇਗਾ।
ਹਲੇ ਵੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ 15 ਦਿਨ ਨਾ ਕਾਂਗਰਸੀ ਆਪ ਤੇ ਕਰਨ, ਨਾ ਆਪ ਵਾਲੇ ਕਾਂਗਰਸੀ, ਸਾਰੇ ਰਲੇ ਐ। ਹੁਣ ਭਗਵੰਤ ਮਾਨ ਦੇਖੋ, ਆਹ ਸੱਚੇ ਸੌਦੇ ਨੂੰ ਤਾਂ ਹਰ ਦੂਜੇ ਦਿਨ ਪਰੋਲ ਦੇ ਦਿੰਦੇ ਐ ਤੇ ਆਪਣੇ ਬੰਦੀ ਸਿੱਖਾਂ ਨੂੰ ਕੋਈ ਬੋਲਣ ਨਹੀਂ ਤਿਆਰ ਨਹੀਂ। ਇਹਨਾਂ ਦੀ ਪੁਲਿਸ ਨੇ ਕਿਹਾ ਸੱਚੇ ਸੌਦੇ ਨੇ ਬੇਅਦਬੀ ਕਰਾਈ, ਉਸ ਦੀ 295 ਦੀ ਫਾਈਲ ਕੇਸ ਚਲਾਉਣ ਵਾਸਤੇ ਭਗਵੰਤ ਮਾਨ ਦੇ ਦਫ਼ਤਰ 'ਚ ਪਈ ਆ, 3 ਸਾਲਾਂ ਚੋਂ ਦਸਤਖਤ ਨਹੀਂ ਕੀਤੇ। ਪੰਜਾਬ ਨੂੰ ਬਚਾ ਲਈਏ, ਕੌਮ ਨੂੰ ਬਚਾ ਲਈਏ। ਮੈਂ ਤੁਹਾਨੂੰ ਕਹਿਣਾ ਚਾਹਣਾ, ਅਕਾਲੀ ਦਲ ਦਾ ਇਤਿਹਾਸ ਹੈ, ਕੌਮ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀਏ, ਨਾ ਅਸੀਂ ਪਰੋਲ ਤੇ ਆਈਏ। ਜਿਹੜੇ ਲੋਕ ਇੱਕ ਸਾਲ ਜੇਲ੍ਹ 'ਚ ਨਹੀਂ ਕੱਟ ਸਕਦੇ, ਉਹ ਕੀ ਤੁਹਾਡੇ ਵਾਸਤੇ ਜਾਨਾਂ ਵਾਰ ਦੇਣਗੇ? ਮੈਂ ਨਹੀਂ ਚਾਹੂੰਗਾ ਕਿ ਆਪਣੇ ਨੌਜਵਾਨਾਂ ਨੂੰ ਮਾਰਿਆ ਜਾਏ। ਇਤਿਹਾਸ ਗਵਾਹ ਹੈ, ਇੱਕੋ ਇੱਕ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਤੁਹਾਡੀ ਮਾਂ ਪਾਰਟੀ ਹੈ। ਆਪਣੀ ਪਾਰਟੀ ਤਕੜੀ ਹੈ, ਆਪਣੀ ਫੌਜ ਤਕੜੀ ਹੈ, ਤੁਹਾਨੂੰ ਕੋਈ ਆਂਚ ਨਹੀਂ ਆਊਗੀ। ਜੇ ਤੁਸੀਂ ਫੌਜ ਕਮਜ਼ੋਰ ਕਰਤੀ, ਗੱਲਾਂ ਚ ਆ ਕੇ, ਲਾਰਿਆਂ ਚ ਆ ਗਏ ਤੇ ਚੰਗੇ ਤੇ ਮਾੜੇ ਨੂੰ ਪਛਾਣ ਨਾ ਕੀਤਾ, ਫਿਰ ਬਹੁਤ ਦੇਰ ਹੋ ਜੂਗੀ, ਬਹੁਤ ਵੱਡਾ ਨੁਕਸਾਨ ਹੋ ਜੂਗਾ। ਖਾਲਸਾ ਜੀ, ਕਿਵੇਂ ਅਕਾਲੀ ਸਰਕਾਰਾਂ ਨੇ ਕਿਵੇਂ ਤਰੱਕੀ ਕਰਾਈ ਤੇ ਕਿਵੇਂ ਕਾਂਗਰਸ ਦੀ ਤੇ ਝਾੜੂ ਵਾਲੇ ਰੋਲਤਾ ਪੰਜਾਬ, ਤੁਹਾਡੇ ਅੱਖਾਂ ਦੇ ਸਾਹਮਣੇ ਦਿਖ ਰਿਹਾ ਹੈ। ਅੱਖਾਂ ਨਾ ਮੀਚੋ, ਜਿੰਨੀ ਦੇਰ ਮੀਚੀਆਂ ਗਈਆਂ ਮੀਚੀਆਂ ਗਈਆਂ, ਹੁਣ ਨਾ ਮੀਚੋ, ਆਪਣੀ ਜਥੇਬੰਦੀ ਨੂੰ ਤਗੜਾ ਕਰ ਦਿਓ। ਤੇ ਮੈਂ ਪ੍ਰਧਾਨ ਹੋਣ ਦੇ ਨਾਤੇ, ਤੁਹਾਡੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ ਨਾ ਕਿਤੇ ਝੁਕੂੰਗਾ, ਨਾ ਕਿਸੇ ਪੰਜਾਬ ਦੇ ਲੋਕਾਂ ਨੂੰ ਕੋਈ ਆਂਚ ਆਉਣ ਦਊਂਗਾ, ਤੁਹਾਡੀ ਲੜਾਈ ਅੱਗੇ ਹੋ ਕੇ ਲੜੂੰਗਾ।